ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਤੇ 18ਵੀਂ ਵਾਰ ਦੀਆਂ 5 ਪੌੜੀਆਂ ਹੋ ਗਈਆਂ ਸਨ। ਲੱਖ ਅਸਮਾਨ ਉਚਾਣ ਚੜ੍ਹ ਉੱਚਾ ਹੋਏ ਨਾ ਅੰਬੜ ਸਕੈ। ਲੱਖ ਅਸਮਾਨਾਂ ਦੀ ਉਚਾਈ ਪਰ ਚੜ੍ਹ ਕੇ ਕੋਈ ਉੱਚਾ ਹੋ ਕੇ ਖੜੋਵੇ, ਪਰ ਉਸ ਉੱਚੇ ਈਸ਼ਵਰ ਨੂੰ ਕੋਈ ਪਹੁੰਚ ਨਹੀਂ ਸਕਦਾ। ਉੱਚੀ ਹੂੰ ਉੱਚਾ ਘਣਾ ਥਾਉ, ਗਿਰਾਉ ਨਾ ਨਾਉ ਅਥੱਕੈ। ਸਭ ਤੋਂ ਉੱਚੇ ਲੋਕ ਜੋ ਹਨ, ਉਹ ਅਕਾਲ ਪੁਰਖ ਉਹਨਾਂ ਤੋਂ ਵੀ ਬਹੁਤ ਉੱਚਾ ਹੈ। ਉਸਦੇ ਪਿੰਡ ਦਾ ਨਾਉ ਜਾਂ ਨਾ ਕੋਈ ਨਾਉ ਹੀ ਹੈ, ਸਾਰੇ ਵਿਆਪਕ ਹੈ, ਪਰ ਫਿਰ ਤੁਰ ਫਿਰ ਕੇ ਥੱਕਦਾ ਨਹੀਂ ਹੈ, ਭਾਵ ਸਾਰੇ ਵਿਆਪਕ ਹੈ। ਔਰ ਫਿਰ ਆਕਾਸ਼ਵਤ ਜੜ ਨਹੀਂ ਹੈ, ਚੇਤਨ ਹੈ। ਲੱਖ ਪਤਾਲ ਨੀਵਾਣ ਜਾਏ, ਨੀਵਾਂ ਹੋਏ ਨਾ ਨੀਵੈ ਤੱਕੈ। ਲੱਖਾਂ ਪਤਾਲਾਂ ਦੇ ਨਿਵਾਣਾਂ ਵਿੱਚ ਜਾ ਕੇ ਵੀ ਨੀਵਾਂ ਜੋ ਜਾਵੇ, ਫਿਰ ਵੀ ਡੂੰਘੇ ਈਸ਼ਵਰ ਨੂੰ ਕੋਈ ਤੱਕ ਨਹੀਂ ਸਕੂਗਾ, ਕਿਉਂ ਜੋ ਉਹ ਲੱਖਾਂ ਪਤਾਲਾਂ ਤੋਂ ਵੀ ਡੂੰਘਾ ਹੈ। ਕਿ ਚਾਰੇ ਲਾਭਾਂ ਦਾ ਵਰਣਨ ਦੱਸਦੇ ਨੇ। ਪੂਰਬ ਪੱਛਮ ਉਤਰਾਦ ਦੱਖਣ ਫੇਰ ਚੌਫੇਰ ਨਾ ਟੱਕੈ। ਪੂਰਬ ਪੱਛੋਂ ਉੱਤਰ ਦੱਖਣ ਦੇ ਚੌਫੇਰੇ ਫਿਰ ਰਿਹਾ, ਉਸ ਨੂੰ ਕੋਈ ਲਾਂਭ ਨਹੀਂ ਕੱਜ ਸਕਦੀ। ਜੇਕਰ ਪਰ ਛਿਨ ਅਰਥਾਤ ਅਲਪ ਵਸਤੂ ਹੋਵੇ ਤਦ ਦੇਸ਼ ਕਾਲ ਵਸਤੂ ਦੇ ਭੇਦ ਕਰਕੇ ਲੁਕ ਸਕਦੀ। ਉਹ ਪ੍ਰਮਾਤਮਾ ਸਰਬ ਦੇ ਸਰਬ ਕਾਲ ਸਰਬ ਵਸਤੂ ਵਿਖੇ ਆਕਾਸ਼ਵਤ ਵਿਆਪਕ ਹੋ ਰਿਹਾ ਹੈ। ਓੜਕ ਮੂਲ ਨ ਲੱਭਈ ਓਪਤ ਪਰਲੋ ਅੱਖ ਫਰਕੈ। ਅੰਤ ਨਹੀਂ ਲੱਭਦਾ ਉਤਪਤੀ ਅਤੇ ਪਰਲੇ ਅੱਖ ਦੇ ਫੋਰ ਵਿਖੇ ਕਰ ਸਕਦਾ। ਫੁੱਲਾਂ ਅੰਦਰ ਵਾਸ ਮਹਿਕੈ, ਪਰ ਜੇਕਰ ਫੁੱਲਾਂ ਵਿਖੇ ਵਾਸ਼ਨਾ ਮਹਿਕ ਰਹੀ ਹੈ, ਅਜਿਹਾ ਈਸ਼ਵਰ ਸਾਰੇ ਪਦਾਰਥਾਂ ਵਿਖੇ ਵਿਆਪਕ ਹੋ ਕਰ ਮਹਿਕ ਰਿਹਾ, ਸੱਤਾ ਦੇ ਰਿਹਾ ਹੈ। ਓੰਕਾਰ ਆਕਾਰ ਕਰ ਥਿਤ ਵਾਰ ਨਾ ਮੋਹ ਜਣਾਇਆ। ਜਦ ਓੰਕਾਰ ਬ੍ਰਹਮਾ ਨੇ ਆਕਾਰ ਪ੍ਰਪੰਚ ਕੀਤਾ ਹੈ, ਤਦੋਂ ਥਿਤ ਵਾਰ ਅਰ ਮਹੀਨਾ ਕੁਝ ਵੀ ਕੋਈ ਵੀ ਜਾਣਦਾ ਨਹੀਂ ਸੀ। ਨਿਰੰਕਾਰ ਆਕਾਰ ਵਿਣ ਏਕੰਕਾਰ ਨ ਲਖ ਲਖਾਇਆ। ਨਿਰੰਕਾਰ ਪਰਮਾਤਮਾ ਸਰੂਪ ਤੋਂ ਬਿਨਾਂ ਜੋਤੀ ਸਰੂਪ ਸੀ। ਉਸ ਏਕੰਕਾਰ ਅਲੱਖ ਨੇ ਕਿਸੇ ਨੂੰ ਆਪਣਾ ਆਪ ਨਹੀਂ ਲਖਾਇਆ। ਆਪੇ ਆਪ ਉਪਾਇ ਕੇ ਆਪੇ ਆਪਣਾ ਨਾਉ ਧਰਾਇਆ। ਆਪ ਜਗਤ ਉਤਪੰਨ ਕਰਕੇ ਆਪ ਹੀ ਆਪਣਾ ਨਾਉ ਪਰਮੇਸ਼ਰ ਦਾ ਸਰਬ ਨਾਮ ਧਰਾਇਆ ਸੀ। ਜੀਵਾਂ ਨੂੰ ਰਚ ਕੇ ਉਹਨਾਂ ਦੀ ਕਲਿਆਣ ਦਾ ਸਾਧਨ ਆਪਣਾ ਨਾਮ ਵੀ ਕਹਿੰਦੇ ਆਪ ਹੀ ਸਥਾਪਿਤ ਕੀਤਾ। ਆਦਿ ਪੁਰਖ ਆਦੇਸ ਹੈ, ਹੈ ਵੀ ਹੋਸੀ ਹੁੰਦਾ ਆਇਆ। ਉਹ ਵਾਹਿਗੁਰੂ ਸਰਬ ਦਾ ਆਦਿ ਕਰਨ ਹੈ। ਨਮਸਕਾਰ ਹੋਵੇ ਸਾਡੀ ਉਸ ਨੂੰ ਹੋ ਜੋ ਹੁਣ ਹੈ, ਅੱਗੇ ਵੀ ਹੋਸੀ, ਭੂਤ ਕਾਲ ਵਿਖੇ ਪਰੰਪਰਾ ਤੋਂ ਹੁੰਦਾ ਆਇਆ ਹੈ। ਆਦਿ ਨਾ ਅੰਤ ਬੇਅੰਤ ਹੈ, ਆਪੇ ਆਪ ਆਪਣਾ ਆਪ ਗਣਾਇਆ। ਉਸ ਦਾ ਮੁੱਢ ਔਰ ਉਸ ਦਾ ਅੰਤ ਕੋਈ ਨਹੀਂ ਹੈ, ਕਿਉਂਕਿ ਜੋ ਉਹ ਬੇਅੰਤ ਹੈ ਆਪੇ ਆਪ ਇਸ ਜਤਾਉਂਦਾ ਨਹੀਂ।
ਆਪੇ ਆਪ ਉਪਾਏ ਸਮਾਇਆ, ਸ੍ਰਿਸ਼ਟੀ ਆਪ ਰਚ ਕੇ ਆਪੇ ਹੀ ਸਮਾ ਲੈਂਦਾ ਹੈ। ਰੋਮ ਰੋਮ ਵਿੱਚ ਰੱਖੇ ਹੋਣ ਕਰ ਬਰਭੰਡ ਕਰੋੜ ਸਮਾਈ। ਇੱਕ ਇੱਕ ਰੋਮ ਵਿਖੇ ਕਰੋੜ ਬ੍ਰਹਮੰਡ ਦੀ ਗਿਣਤੀ ਨੂੰ ਉਸ ਪਰਮਾਤਮਾ ਨੇ ਰੱਖਿਆ ਹੈ। ਕੇਵਡ ਵੱਡਾ ਆਖੀਐ ਕਿਤ ਘਰ ਵਸੈ ਕੇਵਡ ਜਾਈ। ਹੁਣ ਆਪ ਸੋਚੋ, ਉਸ ਨੂੰ ਅਸੀਂ ਕਿੱਡਾ ਕੁ ਵੱਡਾ ਕਹੀਏ, ਕਿਹੜੇ ਘਰ ਵਿਖੇ ਵਸਦਾ ਹੈ, ਕਿਹੜੀ ਉਸ ਦੀ ਜਗ੍ਹਾ ਹੈ। ਭਾਵ ਜਿਸ ਦੇ ਇੱਕ ਵਾਕ ਦਾ ਅੰਤ ਨਹੀਂ ਹੈ, ਉਸ ਦੇ ਘਰ ਤੇ ਥਾਉ ਦਾ ਨਹੀਂ ਪਤਾ ਦੇਈਏ। ਸੋ ਦਰ ਕੇਹਾ ਸੋ ਕਰ ਕੇਹਾ ਜਿਤ ਬੈ ਸਰਬ ਸਮਾਲੇ। ਇੱਕ ਕਵਾਉ ਅਮਾਉ ਹੈ ਲੱਖ ਦਰਿਆਉ ਨ ਕੀਮਤ ਪਾਈ। ਤੇਰਾ ਇੱਕ ਵਾਕ ਗਿਣਤੀ ਮਿਣਤੀ ਵਿੱਚ ਨਹੀਂ ਆਉਂਦਾ, ਉਸ ਤੇਰੇ ਇੱਕ ਵਾਕ ਤੋਂ ਹੋਏ ਲੱਖਾਂ ਦਰਿਆਵਾਂ ਦੀ ਕੀਮਤ ਨਹੀਂ ਪਾਈ ਜਾਂਦੀ। ਕੀਤਾ ਸੌ ਏਕੋ ਕਵਾਉ ਤਿਸ ਤੇ ਹੋਏ ਲੱਖ ਦਰਿਆਉ। ਪਰਵਰਦਗਾਰ ਅਪਾਰ ਹੈ ਪਾਰਾਵਾਰ ਨ ਲੱਖ ਲਖਾਈ। ਹੇ ਅਕਾਲ ਪੁਰਖ, ਤੂੰ ਪਰਵਰਦਗਾਰ ਸਭ ਦਾ ਪਾਲਕ ਹੈ, ਅਪਾਰ ਹੈ, ਤੇਰਾ ਪਾਰਾਵਾਰ ਨਹੀਂ ਹੈ, ਨਾ ਅਲੱਖ ਦੀ ਲਖਤਾ ਹੀ ਹੋ ਸਕਦੀ ਹੈ। ਏਵੜ ਵੱਡਾ ਹੋਏ ਕੈ ਕਿੱਥੇ ਰਹਿਆ ਆਪ ਲੁਕਾਈ। ਏਵੜ ਵੱਡਾ ਹੋ ਕੇ ਕਿਤੇ ਕਿੱਥੇ ਤੂੰ ਆਪ ਦਾ ਆਪ ਲੁਕਾ ਛੱਡਿਆ। ਸੁਰ ਨਰ ਨਾਰ ਰਹੇ ਲਿਵ ਲਾਈ। ਕਹਿੰਦੇ ਦੇਵਤੇ ਦੇਵਤੇ ਆਦਮੀ ਜੋਗੀ ਲੋਕ ਸੇ ਲਿਵ ਲਾ ਕੇ ਥੱਕ ਰਹੇ ਨੇ, ਅੰਤ ਨਹੀਂ ਪਾਇਆ। ਲੱਖ ਦਰਿਆਉ ਕਵਾਉ ਵਿੱਚ ਅਤ ਅਸਗਾਹ ਅਥਾਹ ਵਹੰਦੇ। ਉਸ ਦੇ ਵਾਕ ਸਰੀਰ ਵਿਖੇ ਲੱਖਾਂ ਦਰਿਆਓ ਭਾਵ ਵਿੱਚ ਕਾਰਕ ਵੀ ਪੀ ਲੈਂਦੇ ਹਨ ਅਤੇ ਡੂੰਘੇ ਤੇ ਅਥਾਹ ਵਹਿੰਦੇ ਹਨ। ਕਿਉਂ ਜੋ ਦਸਮ ਗੁਰੂ ਜੀ ਬਚਨ ਕਰਦੇ ਨੇ, ਅਕਾਲ ਪੁਰਖ ਕੀ ਦੇਹ ਮੋਹ ਕੋਟਿਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੀਤੇ ਰਾਵ ਸਹਸ ਕਰੋੜ ਜਲੇਸ। ਆਦਿ ਨ ਅੰਤ ਬੇਅੰਤ ਹੈ ਅਗਮ ਗੋਚਰ ਫੇਰ ਫਿਰੰਦੇ। ਅਗਮ ਗੋਚਰ ਅਕਾਲ ਪੁਰਖ ਰੂਪੀ ਅਸਗਾਹ ਸਮੁੰਦਰ ਵਿਖੇ ਘੁੰਮਣ ਘੇਰੀਆਂ ਖਾਂਦੇ ਹਨ। ਅਲੱਖ ਅਪਾਰ ਵਖਾਣੀਐ ਪਾਰਾਵਾਰ ਨ ਪਾਰ ਲਹੰਦੇ। ਉਹ ਅਲੱਖ ਤੇ ਅਪਾਰ ਕਹੀਦਾ, ਉਸਦੇ ਪਾਰਾਵਾਰ ਦਾ ਪਾਰ ਨਹੀਂ ਲੈ ਸਕਦੇ। ਲਹਿਰ ਤਰੰਗ ਨਿਸੰਗ ਅਲੱਖ ਸਾਗਰ ਸੰਗਮ ਰੰਗ ਰਵੰਦੇ। ਲਹਿਰਾਂ ਦੇ ਤਰੰਗ ਬੁੱਧ ਬੁੱਧੇ ਨਿਸ਼ਚੈ ਕਰਕੇ ਲੱਖਾਂ ਹੀ ਸਮੁੰਦਰ ਦੇ ਨਾਲ ਮਿਲ ਕੇ ਉਸ ਦੇ ਰੰਗ ਵਿੱਚ ਚੱਲਦੇ ਹਨ। ਰਤਨ ਪਦਾਰਥ ਲੱਖ ਲੱਖ ਮੁੱਲ ਅਮੁੱਲ ਨਾ ਤੁਲ ਤੁਲੰਦੇ। ਕਈ ਲੱਖਾਂ ਰਤਨ ਪਦਾਰਥ ਹੁੰਦੇ ਹਨ, ਉਸ ਮੁੱਲ ਤੋਂ ਅਮੋਲਕ ਗੁਣ ਧਾਰਨ ਕਰਦੇ ਹਨ। ਸਦਕੇ ਸਿਰਜਣਹਾਰ ਸਰੰਦੇ, ਸਿਰਜਣਹਾਰ ਤੋਂ ਅਸੀਂ ਕੁਰਬਾਨ ਜਾਂਦੇ ਹਾਂ। ਅੱਗੇ ਇਸੇ ਨੂੰ ਹੋਰ ਪੁਸ਼ਟ ਕਰਦੇ ਨੇ। ਪਰਵਰਦਗਾਰ ਸਲਾਹੀਐ ਸ੍ਰਿਸ਼ਟ ਉਪਾਈ ਰੰਗ ਬਿਰੰਗੀ। ਪਾਲਣਾ ਕਰਨ ਹਾਰੇ ਦੀ ਸ਼ਲਾਘਾ ਕਰੀਏ ਜਿਸ ਨੇ ਨਾਨਾ ਰੰਗਾਂ ਦੀ ਸ੍ਰਿਸ਼ਟੀ ਰਚੀ ਹੈ। ਰਾਜਕ ਰਿਜਕ ਸੰਬਾਹੇ ਦਾ ਸਭਨਾ ਦਾਤ ਕਰੇ ਅਣਮੰਗੀ। ਰੋਟੀ ਸਭ ਨੂੰ ਪਹੁੰਚਾਉਂਦਾ, ਸਭਨਾਂ ਨੂੰ ਅਣਮੰਗੀ ਦਾਤ ਕਰਦਾ ਹੈ। ਕਿਸੇ ਜਿਵਿਹਾ ਨਾਹਿ ਕੋ ਦੁਬਿਧਾ ਅੰਦਰ ਮੰਦੀ ਚੰਗੀ। ਇੱਕ ਦੂਜੇ ਨਾਲ ਕਿਸੇ ਦਾ ਰੰਗ ਰੂਪ ਨਹੀਂ ਮਿਲ ਸਕਦਾ। ਦਵੈਤ ਦੇ ਅੰਦਰ ਕੋਈ ਤਾਂ ਮੰਦੀ ਸ੍ਰਿਸ਼ਟੀ ਹੈ, ਭਾਵ ਅਸੁਰੀ ਸੰਪਦਾ ਵਾਲੀ, ਕੋਈ ਚੰਗੀ ਦੈਵੀ ਸੰਪਦਾ ਵਾਲੀ ਹੈ। ਪਾਰ ਬ੍ਰਹਮ ਨਿਰਲੇਪ ਹੈ, ਪੂਰਨ ਬ੍ਰਹਮ ਸਦਾ ਸਹਿਲੰਗੀ।
ਰਚਨਹਾਰ ਪਰਮਾਤਮਾ ਸਭ ਤੋਂ ਨਿਰਲੇਪ ਹੈ, ਸਰਬ ਵਿਖੇ ਪੂਰਨ ਹੈ ਅਰ ਸਰਬ ਨਾਲ ਸਦਾ ਮਿਲਿਆ ਹੋਇਆ ਹੈ। ਵਰਨਾ ਚਿਹਨਾ ਬਾਹਰਾ, ਸਭਨਾ ਅੰਦਰ ਹੈ ਸਰਬੰਗੀ। ਫਿਰ ਵਰਨਾ ਚਿਹਨਾ ਤੋਂ ਬਾਹਰ ਹੈ, ਸਭਨਾ ਦੇ ਅੰਦਰ ਸਰਬੰਗੀ, ਭਾਵ ਲੱਖ ਤੋਂ ਸਿੱਖਾ ਤੀਕ ਵਿਆਪਕ ਹੋ ਕੇ ਫੈਲ ਰਿਹਾ ਹੈ। ਪੌਣ ਪਾਣੀ ਬੈਸੰਤਰ ਸੰਗੀ, ਪੌਣ ਪਾਣੀ ਅਤੇ ਬੈਸੰਤਰ ਆਦਿ ਸਾਰਿਆਂ ਪੰਜਾਂ ਭੂਤਾਂ ਦਾ ਸੰਗੀ ਹੈ, ਪਰ ਸਭ ਨਾਲ ਮਿਲਿਆ ਹੋਇਆ। ਸੋ ਸੰਗਤ ਜੀ, 10 ਪੌੜੀਆਂ ਇਸ ਵਾਰ ਦੀਆਂ ਹੋ ਗਈਆਂ ਨੇ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।